ਪੂਰੀ ਪੁਆਧੀ 'ਚ ਗੱਲ ਕਰ ਰਹੇ ਹੋ ਤੇ ਤੁਸੀਂ ਕਹਿੰਦੇ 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 ਨਹੀਂ ਨਹੀਂ ਤੁਸੀਂ
ਮੈਂ ਹੈ ਪੁਆਧੀ ਹੈ, ਮੈਂ ਹੈ ਹੀ ਪੁਆਧੀ ਹੈ। ਮੇਰੇ ਹਲਕੇ ਨੂੰ ਕਹਿਣਾ ਲੋਕ ਡੇਰਾ ਬੱਸੀ ਦੇ ਮੁਸਕ ਆਵਾ, ਇਹ ਮੈਨੂੰ ਖੁਸ਼ਬੂ ਆ ਰਹੀ ਹੈ ਉਰੇ ਤੇ ਉਰੋਂ ਦੌੜ ਰਹੇ ਸਾਰੇ।
ਅੰਬਾਰ ਜ਼ਰੂਰ ਪ੍ਰਾਪਰਟੀਆਂ ਦੇ ਖੜੇ ਹੋ ਗਏ, ਪਰ ਲੋਕ ਫੈਸਿਲਿਟੀ ਵਾਸਤੇ ਅੱਜ ਵੀ ਰੋਂਦੇ ਨੇ।
ਛੋਟੇ ਵੀਰ, ਪ੍ਰਾਪਰਟੀਆਂ ਵੀ ਤਾਂ ਉਹਨਾਂ ਲੋਕਾਂ ਨੇ ਬਣਾਈ ਜਿਹੜੇ ਕਾਲੇ ਕੋਬਰੇ ਸੱਪ ਸੀਗੇ, ਪ੍ਰਾਪਰਟੀਆਂ ਉਹੀ ਬਣਾ ਕੇ ਗਰੀਬ ਤਾਂ ਹੋਰ ਮਰਦਾ ਚਲਿਆ ਗਿਆ। ਆ ਨਿਗਾਹ ਮਾਰ ਲਿਓ, ਪੰਜਾਬ ਦਾ ਮੁੱਖ ਮੰਤਰੀ ਜਿਹੜਾ ਘਰ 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 ਜਾ ਕੇ ਲੋਕਾਂ ਦੀਆਂ ਸਹੂਲਤਾਂ ਲਈ, ਲੋਕਾਂ ਲਈ ਦਿਨ ਰਾਤ ਇੱਕ ਕੀਤਾ। ਮੈਂ ਤਾਂ ਕਹਿੰਦਾ ਮੈਂ ਸਲਾਮ ਕਰਦਾ ਉਸ ਮਾਂ ਨੂੰ ਜਿਹਨੇ ਭਗਵੰਤ ਸਿੰਘ ਮਾਨ ਨੂੰ ਜਨਮ ਦਿੱਤਾ। ਤਾਂ ਨਾ ਯਾਰ ਛੋਟੀ ਇਸ ਭਰਾ ਦੀ ਮੈਂ ਕੁਰਬਾਨੀ ਤੋਂ ਦੇਖੋ, ਮੈਂ ਵੀ ਬਾਈ ਬੱਤੀ ਤੇਤੀ ਸਾਲ ਹੋ ਗਏ ਬਾਪੂ ਬਾਪੂ ਦੇ ਮਰਨ ਤੋਂ ਬਾਅਦ ਬੱਤੀ ਸਾਲ ਮੈਨੂੰ ਹਲਕੇ 'ਚ ਹੋ ਗਏ। ਇਹ ਸਾਰੀਆਂ ਕਾਲੀਆਂ ਭੇਡਾਂ ਨੂੰ ਮੈਂ ਜਾਣਦਾ। ਪ੍ਰਾਪਰਟੀ ਤਾਂ ਇਹੀ ਦੱਬ ਗਏ, ਸ਼ਾਮਲਾਟਾਂ ਵੇਚ ਗਏ।
ਸਤਿ ਸ਼੍ਰੀ ਅਕਾਲ। ਜੇ ਕਹੀਏ ਕਿ ਲਗਾਤਾਰ ਜਿਵੇਂ ਡੇਰਾਬੱਸੀ ਹਲਕੇ ਦੀ ਅੱਜ ਗੱਲ ਕਰਾਂਗੇ, ਕੁਲਜੀਤ ਰੰਧਾਵਾ ਸਾਡੇ ਨਾਲ ਹੋਣਗੇ, ਐਮਐਲਏ ਨੇ ਇੱਥੋਂ ਦੇ, ਤੇ ਮੁੱਖ ਮੰਤਰੀ ਨੇ ਜਿਹੜੀ ਸ਼ੁਰੂਆਤ ਕਰੀ ਆ ਤਾਂ ਉਹਦੇ ਵਿੱਚ ਕਹਿੰਦੇ ਕਿ ਬਹੁਤ ਸਾਰੀਆਂ ਫੈਸਿਲਿਟੀਆਂ ਇਸ ਤਰ੍ਹਾਂ ਦੀਆਂ ਨੇ, ਕਿਉਂਕਿ ਖਾਸ ਤੌਰ ਤੇ ਇਸ ਏਰੀਆ ਦੀ ਗੱਲ ਕਰਨੀ ਇਸ ਕਰਕੇ ਵੀ ਬਣਨੀ ਬਣਦੀ ਹੈ ਕਿਉਂਕਿ ਹੁਣ ਤੱਕ ਜਿਸ ਤਰ੍ਹਾਂ ਦੇ ਨਾਲ ਤੁਸੀਂ ਦੇਖੋ ਕਿ ਲੋਕ ਆਪਦੀਆਂ ਦੀਆਂ ਸਮੱਸਿਆਵਾਂ ਪਰੇਸ਼ਾਨੀਆਂ ਲੈ ਕੇ ਆਏ ਨੇ, ਤਾਂ ਅੱਜ ਤੱਕ ਇਸ ਏਰੀਏ ਦੀ ਗੱਲ ਇਸ ਕਰਕੇ ਵੀ ਹੁੰਦੀ ਰਹੀ ਕਿ ਸਭ ਤੋਂ ਜ਼ਿਆਦਾ ਪ੍ਰਾਪਰਟੀ ਦਾ ਹੱਬ ਹੈ ਜਿਹੜਾ ਇਹ ਖੇਤਰ ਦਾ ਹੈਗਾ। ਪਰ ਨਾਲ ਗੱਲ ਇਹ ਜੇ ਕਿਹਾ ਜਾਵੇ ਤਾਂ ਕੀ ਆਖਰ ਪ੍ਰਾਪਰਟੀਆਂ ਤੋਂ ਉੱਠ ਕੇ ਲੀਡਰਾਂ ਦੇ ਆਪਦੇ ਘਰ ਭਰਨ ਤੋਂ ਬਾਅਦ ਕੀ ਲੋਕਾਂ ਦਾ ਵਿਕਾਸ ਹੋਇਆ, ਉਹ ਤਮਾਮ ਗੱਲਾਂ ਬਾਤਾਂ ਉਹਨਾਂ ਦੇ ਨਾਲ ਕਰਾਂਗੇ। ਤੇ ਗੱਲ ਇਹ ਵੀ ਹੈ ਵੀ ਬਹੁਤ ਸਾਰੀ ਫੈਸਿਲਿਟੀਆਂ ਇਸ ਤਰ੍ਹਾਂ ਦੀਆਂ ਨੇ ਕਹਿੰਦੇ ਜਿਹੜੀਆਂ ਜਨਤਾ ਨੂੰ ਅਸੀਂ ਦੇਤੀਆਂ ਨੇ, ਯਾਨੀ ਕਿ ਜਨਤਾ ਦਾ ਸੇਵਾ ਵਾਸਤੇ ਰੱਖਤੀਆਂ ਨੇ, ਪਰ ਨਾਲ ਨਾਲ ਗੱਲ ਇਹ ਹੈ ਲੋਕਾਂ ਨੂੰ ਪਤਾ ਨਹੀਂ। ਰੰਧਾਵਾ ਸਾਹਿਬ, ਦੇਖਿਆ ਜਾਵੇ ਹੁਣ ਤੱਕ ਤੁਹਾਡੇ ਖੇਤਰ ਦੀ, ਖੈਰ ਮੈਂ ਆਹ ਚੀਜ਼ਾਂ ਤੋਂ ਬਾਅਦ ਚ ਗੱਲ ਕਰੂੰ, ਇਸ ਕਰਕੇ ਜਾਣਿਆ ਜਾਂਦਾ ਸੀ ਕਹਿੰਦੇ ਪ੍ਰਾਪਰਟੀ ਦਾ ਹੱਬ ਆ, ਸਾਰੇ ਲੀਡਰਾਂ ਦੀ ਅੱਖ ਉਰੇ ਰਹਿੰਦੀ ਆ। ਉਹ ਚੀਜ਼ ਛਵੀ ਬਦਲੀ ਜਾਂ ਨਹੀਂ ਬਦਲੀ ਵੀ ਲੀਡਰ ਸੇਵਾ ਕਰਨ ਵੀ ਆਉਂਦੇ ਨੇ?
ਦੇਖੋ, ਦੋ ਚੀਜ਼ਾਂ ਨੇ ਜੀ। ਮੈਂ ਇੱਕ ਬਾਤ ਤਾਂ ਜ਼ਰੂਰ ਕਹੂੰਗਾ ਬਈ ਤੁਹਾਨੂੰ, ਲੀਡਰਾਂ ਕੀ ਪਹਿਲਾਂ ਤਾਂ ਬਾਤ ਅੱਖ ਰਾਤ ਹੀ ਸ਼ਾਮਲਾਟ ਪਰ, ਪਿਛਲੇ ਲੀਡਰਾਂ ਨੇ ਮੇਰੇ ਬਾਕਰਪੁਰ ਕੀ ਸ਼ਾਮਲਾਟ ਵੀ ਜੀਰਕਪੁਰ ਮੈਂ ਪਾ ਦੀ, ਉੱਥੇ ਜ਼ਮੀਨ ਦਾ ਰੌਲਾ ਪੜ ਗਿਆ। ਇਹ ਬਿਮਾਰੀ ਉਹ ਹੋ ਗਈ, ਮੰਨੋ ਸਰਕਾਰ ਕਹਿ ਰਹੀ ਪੈਸੇ ਤੁਹਾਨੂੰ ਫਾਲਤੂ ਦੇਂਗੇ, ਜੀਰਕਪੁਰ ਕੇ ਰੇਟ ਕੀ ਦੇਂਗੇ। ਇਹ ਉਹਨੂੰ ਦਰਦ ਹੋ ਰਿਹਾ ਛੋਟੇ ਵੀਰੇ, ਉਹ ਦਰਦ ਛੇਤੀ ਪੰਜਾਬ ਕੇ ਲੋਕਾਂ ਨੇ ਦੂਰ ਕਰ ਦੇਣਾ। ਤੁਹਾਡੇ ਸਾਹਮਣੇ ਬੜੇ ਬੜੇ ਡਿਪਟੀ ਸੀਐਮ ਦੇ ਦਾਅਵੇਦਾਰ, ਬੜ ਬੜੀਆਂ ਤੋਪਾਂ, ਮਹਾਣੀ ਦੇ, ਫਲਾਣੇ ਦੇ, ਮਹਾਰਾਜਿਆਂ ਦੇ ਖਾਸੇ ਉਹ ਬੜੇ ਬੜੇ ਜੇ ਦੂਤ ਲੋਕਾਂ ਨੇ ਝਾਂਬੜ ਤੇ ਕੁੱਟ ਤੇ ਲੋਕਾਂ ਨੇ ਪੱਚੀ ਹਜ਼ਾਰ ਤੇ ਲੋਕਾਂ ਨੇ ਮਾਤ ਪਾਈ। ਆਹ ਦੇਖੋ, ਆ ਨਿਗਾਹ ਮਾਰ ਲਿਓ, ਪੰਜਾਬ ਦਾ ਮੁੱਖ ਮੰਤਰੀ ਜਿਹੜਾ ਘਰ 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 ਜਾ ਕੇ ਲੋਕਾਂ ਦੀਆਂ ਸਹੂਲਤਾਂ ਲਈ, ਲੋਕਾਂ ਲਈ ਦਿਨ ਰਾਤ ਇੱਕ ਕੀਤਾ। ਮੈਂ ਤਾਂ ਕਹਿੰਦਾ ਮੈਂ ਸਲਾਮ ਕਰਦਾ ਉਸ ਮਾਂ ਨੂੰ ਜਿਹਨੇ ਭਗਵੰਤ ਸਿੰਘ ਮਾਨ ਨੂੰ ਜਨਮ ਦਿੱਤਾ।
ਪਰ ਰੰਧਾਵਾ ਸਾਹਿਬ, ਦੇਖੀਏ ਜਿਵੇਂ ਜਿੱਦਾਂ ਦੇ ਤੁਸੀਂ ਕਾਰਜਕਾਲ 'ਚ ਹੈਗੇ ਹੋਗੇ, ਇੱਕ ਚੀਜ਼ ਕਿਉਂਕਿ ਜਦੋਂ ਵਿੱਚੋਂ ਪੈਂਦੇ ਆਪਾਂ ਸਿਸਟਮ ਦੇ ਫਿਰ ਪਤਾ ਲੱਗਦਾ ਵੀ ਪਿੱਛੇ ਬਾਹਰੋਂ ਤਾਂ ਜਿੰਨੇ ਮਰਜ਼ੀ ਔਰ ਐਲੀਗੇਸ਼ਨ ਲਾਈ ਜਾਓ, ਤੁਸੀਂ ਕੀ ਸੋਚਦੇ ਹੋ ਵੀ ਜਿੱਦਾਂ ਦਾ ਤੁਸੀਂ ਜਿਹੜੀਆਂ ਜਿਹੜੀਆਂ ਚੀਜ਼ਾਂ ਦੇਖੀਆਂ ਵੀ ਜੇਕਰ ਇਮਾਨਦਾਰੀ ਨਾਲ ਉਰੇ ਕੋਈ ਲੀਡਰ ਤੁਹਾਡੇ ਵਾਂਗੂ ਕੰਮ ਕਰਦਾ ਕਿੰਨਾ ਕੁ ਸੰਵਰ ਸਕਦਾ ਸੀ, ਜਿਹੜਾ ਅੱਜ ਉਲਝਣ ਤਾਣੀ ਜ਼ਿਆਦੇ ਹੈ, ਅੰਬਾਰ ਜ਼ਰੂਰ ਪ੍ਰਾਪਰਟੀਆਂ ਦੇ ਖੜੇ ਹੋ ਗਏ ਪਰ ਲੋਕ ਫੈਸਿਲਿਟੀ ਵਾਸਤੇ ਅੱਜ ਵੀ ਰੋਂਦੇ ਨੇ?
ਛੋਟੇ ਵੀਰ, ਪ੍ਰਾਪਰਟੀਆਂ ਵੀ ਤਾਂ ਉਹਨਾਂ ਲੋਕਾਂ ਨੇ ਬਣਾਈ ਜਿਹੜੇ ਕਾਲੇ ਕੋਬਰੇ ਸੱਪ ਸੀਗੇ, ਪ੍ਰਾਪਰਟੀਆਂ ਉਹੀ ਬਣਾ ਕੇ ਗਰੀਬ ਤਾਂ ਹੋਰ ਮਰਦਾ ਚਲਿਆ ਗਿਆ, ਗਰੀਬ ਤਾਂ ਜਮੀ ਨਿੱਗਰ ਗਿਆ, ਅਮੀਰ ਤਾਂ ਉਹੀ ਹੁੰਦੇ ਗਏ, ਗਰੀਬ ਦਿਨੋਂ ਦਿਨ ਗਰੀਬ ਹੁੰਦਾ ਚਲਿਆ ਗਿਆ। ਜਿਹੜੀ ਤੁਸੀਂ ਬਾਤ ਵੀ ਉਹ ਦੂਈ ਕਰਨੀ ਹੈ ਮੇਰੀ ਗੱਲੋਂ ਵੀ ਇਹ ਜ਼ਮੀਨਾਂ ਬਹੁਤ ਜ਼ਿਆਦਾ, ਬਾਬੇ ਨਾਨਕ ਦੀ ਗੱਲ ਸੁਣੀ ਤੀ ਕਦੀ?
ਉਹ ਜਿਹੜੇ ਚੰਗੇ ਲੋਕ ਸੀ, ਕਹਿੰਦਾ ਸੀਗਾ ਉਜੜ ਜੋ, ਤੇ ਮਾੜੇ ਨੂੰ ਕਹਿੰਦਾ ਇੱਥੇ ਰਹੋ ਯਾਰ, ਬਾਹਰ ਜਾ ਕੇ ਗੰਦ ਪਾਓਗੇ। ਇਹ ਹੁਣ ਗੰਦ ਵਾਲੇ ਚਲੇ ਗਏ। ਆਹ ਮੁੱਖ ਮੰਤਰੀ ਦੀ ਕਿਸੇ ਕੰਮ ਤੇ ਸ਼ੱਕ ਨਹੀਂ ਕੀਤਾ ਜਾਂਦਾ। ਤਾਂ ਨਾ ਯਾਰ ਛੋਟੇ ਇਸ ਭਰਾ ਦੀ ਮੈਂ ਕੁਰਬਾਨੀ ਤੋਂ ਦੇਖੋ, ਮੈਂ ਵੀ ਬਾਈ ਬੱਤੀ ਤੇਤੀ ਸਾਲ ਹੋ ਗਏ ਬਾਪੂ ਬਾਪੂ ਦੇ ਮਰਨ ਤੋਂ ਬਾਅਦ ਬੱਤੀ ਸਾਲ ਮੈਨੂੰ ਹਲਕੇ 'ਚ ਹੋ ਗਏ, ਬੱਤੀ ਸਾਲ। ਇਹ ਸਾਰੀਆਂ ਕਾਲੀਆਂ ਭੇਡਾਂ ਨੂੰ ਮੈਂ ਜਾਣਦਾ। ਪ੍ਰਾਪਰਟੀ ਤਾਂ ਇਹੀ ਦੱਬ ਗਏ, ਸ਼ਾਮਲਾਟਾਂ ਵੇਚ ਗਏ।
ਅੱਜ ਜੇ ਦੇਖੀਏ ਪੂਰੀ ਪੁਆਧੀ 'ਚ ਗੱਲ ਕਰ ਰਹੇ ਹੋ ਤੇ ਤੁਸੀਂ ਕਹਿੰਦੇ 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 ਨਹੀਂ ਨਹੀਂ ਤੁਸੀਂ
ਮੈਂ ਹੈ ਪੁਆਧੀ ਐ, ਮੈਂ ਹੈ ਹੀ ਪੁਆਧੀ ਐ। ਮੇਰੇ ਹਲਕੇ ਨੂੰ ਕਹਿਣਾ ਲੋਕ ਡੇਰਾ ਬੱਸੀ ਦੇ ਮੁਸਕਾ ਵਾ, ਇਹ ਮੈਨੂੰ ਖੁਸ਼ਬੂ ਆ ਰਹੀ ਆ ਉਰੇ ਤੇ ਉਰੋਂ ਦੌੜ ਰਹੇ ਸਾਰੇ।
ਚਲੋ ਖੈਰ,
ਇਹ ਮੈਨੂੰ ਇਹ ਮੈਨੂੰ ਖੁਸ਼ਬੂ ਆ ਰਹੀ ਆ ਨਾ। ਆਪ ਇਹ ਦੇਖ ਲੈ, छोटी सी दुकान वाले की भी कई करोड़ की बिक्री है हैं इनके बाप का राजा ने ठेका ले लिया लुटने का डेरा बस्सी और खड़ा देख लिया हथियार लेकर भी नहीं लुटन ਦਿੰਦਾ ਇਹਨੂੰ।
ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ। ਕਹਿ ਸਕਦੇ ਆ ਕਿ ਜਦੋਂ ਲੋਕਾਂ ਲਈ ਕੰਮ ਹੁੰਦੇ ਨੇ ਤਾਂ ਲੋਕ ਖੁਸ਼ ਹੁੰਦੇ ਨੇ। ਉਹ ਨਾਲ ਨਾਲ ਇਹ ਗੱਲ ਕਹਿੰਦੇ ਨੇ ਕਿ ਭਗਵੰਤ ਮਾਨ ਦੀ ਖੈਰ ਫੋਟੋ ਕੰਨੀ ਹੱਥ ਕਰਿਆ ਸੀਗਾ, ਖੈਰ ਕੋਈ ਗਾਰਡ ਨਹੀਂ ਖੜਾ ਹੈਗਾ, ਕਿ ਹੁਣ ਕਿਸੇ ਨੂੰ ਅਸੀਂ ਕਹਿੰਦੇ ਲੁੱਟਣ ਨਹੀਂ ਦੇਣਾ, ਕਿਉਂਕਿ ਉਰੇ ਬਹੁਤ ਸਾਰੇ ਲੋਕਾਂ ਨੇ ਲੁੱਟ ਕੇ ਜਿਹੜੇ ਆਪਦੇ ਘਰ ਭਰ ਲਏ ਨੇਗੇ। ਤੇ ਲੋਕ ਇਹ ਗੱਲ ਕਹਿੰਦੇ ਹੁੰਦੇ ਸੀਗੇ, ਕਹਿੰਦੇ ਯਾਨੀ ਕਿ ਸਿਆਸਤਦਾਨ, ਕਿ ਪੁਆਧ ਦਾ ਜਿਹੜਾ ਏਰੀਆ ਹੈਗਾ ਉੱਥੋਂ ਮੁਸ਼ਕ ਆਉਂਦੀ ਹੈ ਤੇ ਇਸ ਕਰਕੇ ਕੋਈ ਜਾਂਦਾ ਨਹੀਂਗਾ। ਪਰ ਨਾਲ ਹੀ ਆਪਦੇ ਪਿਤਾ ਦੀ ਪਿਤਾ ਨੂੰ ਯਾਦ ਕਰਦੇ ਭਾਵੁਕ ਜ਼ਰੂਰ ਹੁੰਦੇ ਹੋਏ ਦਿਖੇ ਕਿਤੇ ਨਾ ਕਿਤੇ ਰੰਧਾਵਾ। ਪਰ ਨਾਲ ਨਾਲ ਉਹਨਾਂ ਨੇ ਇੱਕ ਗੱਲ ਇਹ ਵੀ ਕਹਿਤੀ ਵੀ ਜਿਹੜਾ ਵਿਕਾਸ ਦਾ ਥੰਮ ਐਸੀ ਲਾਉਣਾ, ਉਦੋਂ ਬਾਅਦ ਦੇ ਵਿੱਚ ਹੁਣ ਲੋਕ ਪੁਰਾਣਿਆਂ ਨੂੰ ਯਾਦ ਨਹੀਂ ਕੇ ਕਰਨਗੇ, ਜਿਨ੍ਹਾਂ ਨੇ ਲੁੱਟ-ਲੁੱਟ ਕੇ ਉਹਨਾਂ ਦੀ ਪ੍ਰਾਪਰਟੀ ਦੇ ਨਾਲ ਮੋਟੀ ਚਾਂਦੀ ਤਾਂ ਜ਼ਰੂਰ ਭਰੀ, ਪਰ ਲੋਕਾਂ ਨੂੰ ਫੈਸਿਲਿਟੀ ਨਹੀਂ ਦਿੱਤੀ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਨਾਲ ਸਮਿਤ ਸਿੰਘ, Rozana Spokesman ਟੀਵੀ, ਡੇਰਾਬੱਸੀ।